ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਇਹ ਇੱਕ ਪੂਜਾ ਵਾਲੇ ਸਥਾਨ ਤੇ ਜੋ ਵਿਰਾਸਤੀ ਰੁੱਖ ਹੈ, ਉਸ ਨੂੰ ਲੱਗੀ ਹੋਈ ਅੱਗ ਹੈ ਤੇ ਇਹ ਮੇਰੇ ਸਕੂਲ ਦੀ ਹੀ ਘਟਨਾ ਹੈ। ਮੇਰੇ ਸਕੂਲ ਦੇ ਵਿੱਚ ਜੋ ਜਿੱਥੇ ਫਲ ਫੁੱਲਦਾਰ, ਸ਼ਾਨਦਾਰ ਤੇ ਸਜਾਵਟੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਰੁੱਖ ਹਨ, ਉੱਥੇ ਕਾਫੀ ਰੁੱਖ, ਵਿਰਾਸਤੀ ਰੁੱਖ, ਜਿਨ੍ਹਾਂ ਦੇ ਵਿੱਚ ਬਣ, ਜੰਡ, ਬੇਰੀਆਂ ਆਦਿ ਹਨ, ਉਹ ਵੀ ਮੌਜੂਦ ਹਨ। ਉਹਨਾਂ ਦੇ ਵਿੱਚੋਂ ਕੁਝ ਜੋ ਰੁੱਖ ਜੰਡ ਤੇ ਬਣਾਂ ਦੇ ਹਨ, ਤਾਂ ਉਹਨਾਂ ਦੇ ਨੇੜੇ ਪੂਜਣਯੋਗ ਸਥਾਨ ਬਣਾਏ ਗਏ ਹਨ। ਕਾਫੀ ਪਹਿਲਾਂ ਤੋਂ ਜੋ ਪਿੰਡ ਦੇ ਲੋਕ ਹਨ, ਉਹਨਾਂ ਵੱਲੋਂ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਇਹਨਾਂ ਦੇ ਵਿੱਚ ਕੁਝ ਜੋ ਮਟੀਆਂ ਹਨ, ਉਹ ਪਿੰਡ ਦੇ ਲੋਕਾਂ ਦੇ ਪੂਰਵਜਾਂ ਦੀਆਂ ਹਨ। ਇਸੇ ਤਰ੍ਹਾਂ ਜੋ ਇਹ ਡੇਰੇ ਨਾਲ ਸੰਬੰਧਿਤ ਥਾਂ ਸੀ, ਤਾਂ ਜੋ ਇੱਥੇ ਸਾਧ ਸੀ, ਉਹਦੇ ਨਾਲ ਸੰਬੰਧਿਤ ਵੀ ਜੋ ਸਮਾਧ ਬਣੀ ਹੋਈ ਹੈ। ਤੇ ਇਸੇ ਤਰ੍ਹਾਂ ਇੱਕ ਜੰਡ, ਤਾਂ ਉਹਦੇ ਖੇਤਪਾਲ ਦੀ ਜੋ ਪੂਜਾ ਹੁੰਦੀ ਹੈ, ਉਹ ਵੀ ਇੱਥੇ ਜਿਹੜਾ ਹੈਗਾ ਗਾ ਉਹ ਇਸ ਤਰ੍ਹਾਂ ਦਾ ਸਥਾਨ ਬਣਾਇਆ ਗਿਆ ਹੈ। ਤਾਂ ਜਿਸ ਤਰ੍ਹਾਂ ਤੁਸੀਂ ਸਾਹਮਣੇ ਵੇਖ ਰਹੇ ਹੋ, ਇਹ ਮੇਰੇ ਸਕੂਲ ਦੇ ਵਿੱਚ ਤੀਜੀ ਚੌਥੀ ਘਟਨਾ ਹੈ, ਜਦੋਂ ਕਿਸੇ ਦੁਆਰਾ ਲਗਾਈ ਗਈ ਜੋਤ ਨਾਲ ਇਸ ਤਰ੍ਹਾਂ ਇਸ ਵਿਰਾਸਤੀ ਰੁੱਖ ਨੂੰ ਅੱਗ ਲੱਗੀ ਹੈ। ਕੁਝ ਸਮਾਂ ਪਹਿਲਾਂ ਵੀ ਜੋ ਇਸ ਤਰ੍ਹਾਂ ਦੇ ਦਰਖਤ ਨੂੰ ਜੋਤ ਤੋਂ ਅੱਗ ਲੱਗ ਗਈ ਸੀ, ਕਿਉਂਕਿ ਇਹ ਜਿਹੜਾ ਜੋ ਜੰਡ ਦਾ ਰੁੱਖ ਹੈ, ਇਸ ਦੇ ਆਲੇ ਦੁਆਲੇ ਜੋ ਸਿੰਥੈਟਿਕ ਕੱਪੜਾ ਹੈ, ਉਹ ਸਮੇਂ-ਸਮੇਂ ਤੇ ਬਗਲਿਆ ਜਾਂਦਾ ਹੈ, ਲੋਕਾਂ ਵੱਲੋਂ ਚੜ੍ਹਾਇਆ ਜਾਂਦਾ ਹੈ ਤੇ ਇਸ ਦੇ ਨਾਲ ਦੀ ਨਾਲ ਜੋ ਸਰ੍ਹੋਂ ਦਾ ਤੇਲ ਹੈ, ਉਹ ਪਾਇਆ ਜਾਂਦਾ ਹੈ, ਜਿਹੜਾ ਆਪਣੇ ਆਪ ਦੇ ਵਿੱਚ ਜਲਣਸ਼ੀਲ ਵਸਤੂ ਹੈ। ਤੇ ਇਸੇ ਤਰ੍ਹਾਂ ਜੋ ਸਿੰਥੈਟਿਕ ਕੱਪੜਾ ਹੈ, ਉਹਨੂੰ ਵੀ ਬੜੀ ਆਸਾਨੀ ਨਾਲ ਅੱਗ ਲੱਗ ਜਾਂਦੀ ਹੈ। ਤੇ ਜਦੋਂ ਵੀ ਕੋਈ ਜੋਤ ਜੋ ਇਹਨਾਂ ਦੇ ਨੇੜੇ ਲਗਾ ਕੇ ਜਾਂਦਾ ਹੈ, ਤਾਂ ਉਸ ਦੇ ਨਾਲ ਇਹ ਸਿੰਥੈਟਿਕ ਕੱਪੜਾ ਜਲਣਾ ਸ਼ੁਰੂ ਹੋ ਜਾਂਦਾ ਹੈ। ਤੇ ਇਹ ਬੀਤੇ ਦਿਨੀਂ ਜਦੋਂ ਇਸੇ ਤਰ੍ਹਾਂ ਹੀ ਕਿਸੇ ਨੇ ਜੋਤ ਲਗਾਈ ਸੀ, ਤਾਂ ਉਹਦੇ ਨਾਲ ਅੱਗ ਲੱਗ ਗਈ ਤੇ ਕਾਫੀ ਸਮੇਂ ਤੋਂ ਬਾਅਦ ਇਸ ਅੱਗ ਬਾਰੇ ਪਤਾ ਲੱਗਿਆ। ਤਾਂ ਜਦੋਂ ਤੱਕ ਇਸ ਅੱਗ ਨੂੰ ਬੁਝਾਉਣ ਦੇ ਲਈ ਅਸੀਂ ਪਹੁੰਚੇ, ਤਾਂ ਉਸ ਸਮੇਂ ਤੱਕ ਜੋ ਅੱਗ ਹੈ, ਇਹਦੇ ਸੱਕ ਨੂੰ ਸਾੜਦੀ ਹੋਈ ਅੰਦਰ ਤੱਕ ਚਲੀ ਗਈ ਸੀ ਤੇ ਨਾਲ ਦੀ ਨਾਲ ਆਸੇ-ਪਾਸੇ ਜੋ ਕੱਪੜੇ ਵਗੈਰਾ, ਜਲਣਸ਼ੀਲ ਵਸਤੂਆਂ ਪਈਆਂ ਸੀ, ਉਹ ਵੀ ਇਸ ਦੇ ਨਾਲ ਜੋ ਮੱਚ ਚੁੱਕੀਆਂ ਸੀ ਤੇ ਕੋਲੇ ਜੋ ਬਣ ਦਾ ਰੁੱਖ ਹੈ, ਉਸ ਤੱਕ ਜਿਹੜੀ ਇਹਦੀ ਅੱਗ ਹੈਗੀ ਉਹ ਪਹੁੰਚ ਚੁੱਕੀ ਸੀ। ਤੇ ਇਸੇ ਤਰ੍ਹਾਂ ਹੀ ਕੁਝ ਸਮਾਂ ਪਹਿਲਾਂ ਜੋ ਖੇਤਪਾਲ ਦੀ ਪੂਜਾ ਵਾਲਾ ਜੰਡ ਹੈ ਇੱਕ ਹੋਰ, ਤਾਂ ਉੱਥੇ ਵੀ ਇਸ ਤਰ੍ਹਾਂ ਕੱਪੜੇ ਚੜ੍ਹਾਏ ਜਾਂਦੇ ਹਨ, ਤੇਲ ਚੜ੍ਹਾਇਆ ਜਾਂਦਾ ਹੈ, ਤਾਂ ਉੱਥੇ ਵੀ ਜੋ ਅੱਗ ਲੱਗ ਗਈ ਸੀ, ਜਿਸ ਦੇ ਨਾਲ ਉਸ ਜਿਹੜਾ ਜੰਡ ਦੇ ਰੁੱਖ ਦਾ ਕਾਫੀ ਨੁਕਸਾਨ ਹੋਇਆ ਸੀ। ਇਸ ਅੱਗ ਦੀਆਂ ਜੋ ਲਪਟਾਂ ਨਾ ਉਸ ਜੰਡ ਦੇ ਰੁੱਖ ਦੇ ਤਾਹਾਂ ਤੱਕ ਚਲੀਆਂ ਗਈਆਂ ਸੀ ਤੇ ਉਹਦੇ ਨਾਲ ਜਿਹੜੇ ਉਹਦੇ ਪੱਤੇ ਵਗੈਰਾ ਮੱਚ ਗਏ ਸੀ। ਤੇ ਨਾਲ ਦੀ ਨਾਲ ਜਿਹੜਾ ਇਹ ਉਸ ਦੇ ਵਿੱਚ ਇੱਕ ਕਾਫੀ ਮੋਟਾ ਤੇ ਬਜ਼ੁਰਗ ਸੱਪ ਸੀ, ਉਹ ਵੀ ਉਸ ਅੱਗ ਦੇ ਨਾਲ ਮੱਚ ਗਿਆ ਸੀ। ਤਾਂ ਇਸੇ ਤਰ੍ਹਾਂ ਹੀ ਇਸ ਸਥਾਨ ਤੇ ਜਿੱਥੇ ਹੁਣ ਅੱਗ ਲੱਗੀ ਹੋਈ ਹੈ, ਇੱਥੇ ਵੀ ਪਹਿਲਾਂ ਅੱਗ ਲੱਗ ਚੁੱਕੀ ਹੈ, ਤਾਂ ਉਸ ਨੂੰ ਵੀ ਬੁਝਾਇਆ ਗਿਆ ਸੀਗਾ ਤੇ ਉਹਦੇ ਨਾਲ ਜੋ ਇਹਦਾ ਜਿਹੜਾ ਸੱਕ ਵਗੈਰਾ ਹੈ, ਉਹਨੂੰ ਕਾਫੀ ਨੁਕਸਾਨ ਹੋਇਆ ਸੀ। ਤਾਂ ਇਹ ਕੇਵਲ ਇੱਥੇ ਨਹੀਂ, ਹੋਰ ਵੀ ਬਹੁਤ ਸਾਰੇ ਥਾਵਾਂ ਤੇ ਜਿੱਥੇ ਇਸ ਤਰ੍ਹਾਂ ਜੰਡ ਦੇ ਦੁਆਲੇ ਕੱਪੜੇ ਵਗੈਰਾ ਬਗਲੇ ਜਾਂਦੇ ਹਨ ਤੇ ਉੱਥੇ ਜੋ ਜੋਤਾਂ ਵਗੈਰਾ ਲਗਾਈਆਂ ਜਾਂਦੀਆਂ ਹਨ, ਤਾਂ ਉੱਥੇ ਅਕਸਰ ਹੀ ਅੱਗ ਲੱਗ ਜਾਂਦੀ ਹੈ। ਉਹ ਅੱਗ ਲੱਗਣ ਨਾਲ ਜੋ ਜੰਡ ਦਾ ਰੁੱਖ ਹੈਗਾ, ਉਹ ਸੁੱਕ ਜਾਂਦਾ ਹੈ ਜਾਂ ਫਿਰ ਉਹ ਇੰਨਾ ਕੁ ਕਮਜ਼ੋਰ ਹੋ ਜਾਂਦਾ, ਜਿਹੜਾ ਉਹਦਾ ਸੱਕ ਹੈ, ਛਿਲਕਾ ਹੈ, ਉਹ ਮੱਚ ਜਾਂਦਾ ਤੇ ਅਖੀਰ ਤੇ ਉਹ ਡਿੱਗ ਪੈਂਦਾ ਹੈ।